ਉਹ ਬਾਦਲ ਦਿਖਿਆ ਨਹੀਂ ਮੈਨੂੰ ਕਿਤੇ।
ਬਾਦਲ ਨਹੀਂ ਹੈਗਾ।
ਹੈ?
ਮਜੀਠੀਆ ਹੀ ਆ। ਮੈਂ ਤਾਂ ਦੇਖਿਆ ਨੀ। ਲਾ ਕਰ ਲੈ ਪਿਆ ਉਹਨੂੰ, ਮੈਂ ਕਹਿਣਾ ਮੈਂ 12ਵੀਂ ਕਰ ਲਈ, ਮੈਨੂੰ ਕੀ ਦਵਾਵੇਂਗਾ ਨੌਕਰੀ? ਕਹਿਣਾ ਮੈਂ ਦੇਖ।
ਇੱਧਰ ਜੇ ਕੜੀ ਕੱਚੇ ਕੱਚੇ ਲਾ ਲਾ, ਉਹ ਟਰੈਕਟਰ ਦੇ ਬਰਾਬਰ ਲਾ ਦੇ ਬਸ, ਉਹਦੇ ਸ਼ਾਰਟ ਨਾ ਜਾਣਾ ਆਪਾਂ। ਲਾ ਲਾ ਲਾ।
ਨਿੱਘਾ ਸਵਾਗਤ।
ਫਤਿਹ, ਅੰਦਰ ਨੂੰ ਹੋ ਜਾ ਪੁੱਤ।
ਸਰਦਾਰ ਭੰਗਾ ਸਿੰਘ ਵੱਲੋਂ ਵੀ। ਸਰਦਾਰ ਪ੍ਰਗਟ ਸਿੰਘ ਜੀ ਗਿੱਲ ਵੱਲੋਂ, ਸਰਦਾਰ ਕੁਲਦੀਪ ਸਿੰਘ ਜੀ ਛੋਟੀ ਧਮੋਟ, ਸਰਦਾਰ ਨਛੱਤਰ ਸਿੰਘ ਜੀ ਦੇ ਸੁਪੁੱਤਰ ਸਾਬਕਾ ਸਰਪੰਚ ਸਾਹਿਬ ਦੇ ਸ਼੍ਰੀ ਜਤਿੰਦਰ ਕੁਮਾਰ ਜੀ,
ਭਾਜੀ ਜ਼ੋਰ ਘੱਟ ਲਾਓ, ਮਾਈਕ ਬੰਦ ਹੋ ਜਾਣਾ ਜੀ।
ਸਰਦਾਰ ਦਲੀਪ ਸਿੰਘ ਜੀ ਜੰਡਾਲੀ, ਸਮੁੱਚੀ ਸੰਗਤ ਵੱਲੋਂ ਵੱਡੀ ਗਿਣਤੀ ਵਿੱਚ ਇਕੱਠ ਕਰਕੇ ਇੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ ਸਮੁੱਚੀ ਧਮੋਟ ਨਿਵਾਸੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਆਪਦਾ ਵਡਮੁੱਲਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਲਈ ਹਮੇਸ਼ਾ ਪਾਉਂਦੇ ਆ ਰਹੇ ਨੇ। ਪੰਚ ਸਾਹਿਬ, ਤੁਸੀਂ ਵੀ ਅੱਗੇ ਆ ਜਾਓ। ਪੰਚ ਸਾਹਿਬ, ਪੰਚ ਸਾਹਿਬ।
ਇੱਧਰ ਨਾ ਮਾਰੀ ਮਾੜੀ ਜੀ, ਹੱਥ ਨਾ ਕਰੇਗਾ।
2 ਮਿੰਟ ਹੋ ਜਾ, ਆਹ ਸ਼ਾਟ ਮੇਨ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀਆਂ ਸਤਿਕਾਰਯੋਗ ਮਾਵਾਂ ਦਾ, ਹੋਰ ਜਿਹੜੇ ਆਲੇ ਦੁਆਲੇ ਤੋਂ ਸੱਜਣ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ।
ਨਹੀਂ, live ਨਹੀਂ ਚੱਲਦਾ।
ਸਾਰਿਆਂ ਦੇ ਤੁਹਾਡੇ ਚਰਨਾਂ 'ਚ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਤੁਹਾਡੀ ਮਿਹਰਬਾਨੀ ਹੈ। ਅਸਲ 'ਚ ਸਵੇਰ ਤੋਂ ਅਸੀਂ ਸਾਹਨੇਵਾਲ ਹਲਕੇ ਤੋਂ ਸ਼ੁਰੂ ਹੋਏ ਆ ਔਰ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਹਾਲੇ ਵੀ ਬੜਾ ਲੰਮਾ ਪੈਂਡਾ ਰਹਿੰਦਾ ਹੈ। ਬੇਨਤੀ ਕਰੂੰਗਾ ਕਿ ਬਦਲਾਵ ਦੇ ਚੱਕਰ 'ਚ ਬੜਾ ਕੁੰਡਾ ਕਰਾ ਲਿਆ। ਵੈਸੇ ਤਾਂ ਸਿਆਣੇ ਮੈਂ ਕਹੂੰਗਾ ਹਿਮਾਚਲੀ ਰਹੇ ਸਾਡੇ ਤੋਂ ਕਿ ਬਦਲਾਵ ਉੱਥੇ ਵੀ ਕਰਨ ਗਏ ਸੀ, ਉਹਨਾਂ ਨੇ 1% ਤੋਂ ਵੀ ਘੱਟ ਘੱਟ ਵੋਟਾਂ ਦਿੱਤੀਆਂ। ਔਰ ਜਿਹੜੇ ਇਹ ਆਪਾਂ ਮੁੱਖ ਮੰਤਰੀ ਬਣਾਇਆ, ਸਾਧ ਸੰਗਤ ਜੀ, ਤੁਸੀਂ ਧੀਆਂ ਪੁੱਤਾਂ ਵਾਲੇ ਹੋ, ਜਿਹੜਾ ਉਹਨਾਂ ਤੋਂ ਇਨਕਾਰ ਕਰਦੇ, ਬੜਾ ਪਵਿੱਤਰ ਰਿਸ਼ਤਾ ਹੁੰਦਾ ਬਾਪ ਬੇਟੀ ਦਾ, ਸੁੱਖ ਮੰਗਣੀ ਹੁੰਦੀ ਹੈ, ਅਰਦਾਸ ਕਰਨੀ ਹੁੰਦੀ, ਮਗਰ ਕਿਹੜੀ ਮਜਬੂਰ ਪੰਜਾਬ ਦੇ ਲੋਕਾਂ ਦਾ ਨਹੀਂ ਬਣ ਜਾਣਾ। ਔਰ ਮੈਨੂੰ ਭਗਵੰਤ ਮਾਨ ਦੀ ਨਹੀਂ ਸਮਝ ਆਉਂਦੀ। ਵੈਸੇ ਤਾਂ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਭਾਈ ਉਹ ਕੋਈ ਖਾਧੀ ਪੀਤੀ ਤੇ ਗੱਡੀ ਚਲਾਉਣ ਡਿਆ ਹੋਵੇ, ਮੋਟਰਸਾਈਕਲ ਚਲਾਉਣ ਡਿਆ ਹੋਵੇ, ਤਾਂ ਤੁਸੀਂ ਚਲਾਨ ਕੱਟ ਦਿੰਦੇ ਹੋ। ਇੱਥੇ ਸੂਬਾ ਚਲਾਈ ਜਾਂਦਾ ਤੇ ਤੁਸੀਂ ਰੋਕ ਕੇ ਕੋਈ ਉਹਦਾ ਚਲਾਨ ਨਹੀਂ ਕੱਟਦਾ, ਤੁਹਾਨੂੰ ਫੜ ਕੇ ਅੰਦਰ ਨਹੀਂ ਦਿੰਦਾ। ਵੇਖੋ, ਜਿਹੜਾ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਵੇ, ਤਖਤ ਸਾਹਿਬ ਚਲੇ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਚਲੇ ਜਾਵੇ, ਵਿਧਾਨ ਸਭਾ ਚਲੇ ਜਾਵੇ, ਪਾਰਲੀਮੈਂਟ ਚਲੇ ਜਾਵੇ, ਸਾਧ ਸੰਗਤ ਜੀ, ਇਹੋ ਜਿਹੇ ਬੰਦੇ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਔਰ ਹਰਿਆਣੇ 'ਚ ਗੱਠਜੋੜ ਕਾਂਗਰਸ ਨਾਲ ਪਾ ਦਿਓ ਤੇ ਪੰਜਾ ਨਿਕਲੂ, ਪੰਜੇ ਨੂੰ ਪਾ ਦਿਓ ਤੇ ਝਾੜੂ ਨਿਕਲੂ। ਔਰ ਇਹ ਤਾਂ ਕਮਾਲ ਦਾ ਸਮਝੌਤਾ ਹੈ, ਦਿਨੇ ਕਾਂਗਰਸ ਨਾਲ ਹੁੰਦਾ ਤੇ ਰਾਤ ਦੇ ਹਨੇਰੇ ਭਾਜਪਾ ਨਾਲ ਹੁੰਦਾ। ਆ ਚੁੱਪ ਕਰਨ ਤੇ ਜਿਹਦੇ ਗੋਲੀ ਵੱਜੀ ਜਾਂ ਲੱਗੀ ਉਹਦੇ ਗੋਲੀ ਪੰਜਾਬ 'ਚ ਕਿਸਾਨ। ਬਹੁਤ ਲੰਮੀਆਂ ਚੌੜੀਆਂ ਵਿਚਾਰਾਂ ਨਹੀਂ, ਮੇਰੇ ਤੋਂ ਬਹੁਤ ਸਿਆਣੇ ਹੋ। ਪੰਜਾਬ ਦੀ ਧਰਤੀ ਇਹ ਜਰਖੇਜ਼ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਇਹ ਧਰਤੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੇ ਹਿਫਾਜ਼ਤ ਕਰਨ ਵਾਸਤੇ ਅੱਜ ਦਿੱਤਾ। ਅੱਜ ਉਹ ਦਾਦਾ ਦੇ ਨਾਲ ਜੋ ਹੋ ਰਹੀ ਹੈ, ਉਹਦੇ ਲਈ ਸੈਂਟਰ ਤੇ ਸੂਬੇ ਦੀ ਸਰਕਾਰਾਂ ਕਰਕੇ ਰੌਲਾ ਪੈ ਗਿਆ ਤੇ ਆਪਦਾ ਫੈਸਲਾ ਪਿੱਛੇ ਲੈ ਲਿਆ। ਮਗਰ ਫੈਸਲਾ ਕੱਲ੍ਹ ਇਲੈਕਸ਼ਨ ਤੋਂ ਬਾਅਦ ਮੰਡੀਆਂ ਬੰਦ ਕਰ ਦੇਣੀਆਂ। ਬਾਦਲ ਸਾਹਿਬ ਚਲਾ ਸਕਦਾ ਕੋਈ? ਹੁਣ ਤੱਕ ਨਿੱਕੂ ਜਿਹਾ ਦਿੱਲੀੋਂ ਚਲਾਉਂਦਾ ਵੀ ਅੰਦਰ ਦੇਤਾ, ਨਹੀਂ ਚਲਾ ਸਕਦਾ, ਇਹ ਪੰਜਾਬ ਚਲਾਉਣ ਨੂੰ ਫਿਰਦਾ। ਇਸ ਲਈ ਬਚ ਜਾਓ।
2 ਮਿੰਟ ਰੁਕ ਜਾ।
ਤੁਹਾਡੇ ਐਡਾ ਨਗਰ ਹੈ, ਤੁਹਾਡਾ ਇਤਿਹਾਸਿਕ ਨਗਰ ਹੈ, ਕੋਈ ਨਵਾਂ ਸਕੂਲ ਖੋਲਿਆ, ਕੋਈ ਨਵਾਂ ਹਸਪਤਾਲ ਖੋਲਿਆ, ਕੋਈ ਨਵਾਂ ਕਾਲਜ ਖੋਲਿਆ? ਹਾਂ, ਇਹ ਜ਼ਰੂਰ ਹੈ ਕਿ ਠੇਕੇ ਜ਼ਰੂਰ 2000 ਹੋਰ ਨਵੇਂ ਖੋਲ ਕੋਈ ਨਾ ਬਣਾਵਾਂਗੇ, ਫਿਰ ਚੀਕਾਂ ਕਢਾਵਾਂਗੇ। ਇਸ ਲਈ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਆਇਆ। ਮੈਨੂੰ ਵੀ ਕਹਿੰਦਾ ਤੈਨੂੰ ਅੰਦਰ ਦੇ ਦੇਣਾ, ਫੇਰ ਕੀ ਭਾਊ, ਜੇ ਦੇ ਦੇਂਗਾ ਤਾਂ ਬਾਹਰ ਨਹੀਂ ਆਊਗਾ। ਤੇ ਜੇ ਅੰਦਰ ਜਾ ਕੇ ਹੀ ਤੁਹਾਡੀ ਪਛਾਣ ਬਣੀ ਹੈ।
ਹੱਥ ਕਿੱਥੇ
ਇਸ ਦੇਸ਼, ਇਸ ਕੌਮ, ਇਸ ਧਰਤੀ ਵਾਸਤੇ ਸੀਸ ਕਟਵਾ ਕੇ ਤੁਹਾਡੀ ਚਰਚਾ ਅੱਜ ਦੇਸ਼ ਦੁਨੀਆ 'ਚ ਹੁੰਦੀ ਹੈ। ਇਸ ਲਈ ਆਸ ਕਰਦਾ, ਉਮੀਦ ਆਸ ਦੇਖੋ ਕੱਢ ਦਿਓ ਗੈਸ ਮੂਸ ਜਿਹੜੇ ਦਰਸ਼ਨ ਕਰਦੇ ਸਾਡੇ। ਬਹੁਤ ਵਾਹਿਗੁਰੂ ਜੀ ਕੀ ਫਤਿਹ।
ਹੁਣ ਜਾਣਗੇ, ਚੱਲ ਚੱਲਾਂਗੇ ਟਰੈਕਟਰ। ਹਾਂ, ਚੱਲੀਏ।
ਬਿੱਟੂ ਤਾਂ ਨਵੇਂ ਜ਼ਮਾਨੇ ਦਾ ਬਿੱਟਾ ਬਣ ਗਿਆ, ਜਿਹੜਾ ਕਹਿੰਦਾ ਸੀ ਉਹ ਇੱਕ ਨੂੰ ਤਾਂ ਤੁਸੀਂ ਦੇਖਿਆ ਜਿੱਥੇ ਮਰਿਆ ਨੂੰ ਕਹਿੰਦਾ ਸੀ ਮੈਂ ਜੁੱਤੀਆਂ ਜੁੱਤੀਆਂ 'ਚ ਪਾਣੀ ਪੀਣ ਲੱਗ ਗਿਆ। ਸੋ ਇਹ ਜੇ ਬੰਦੇ ਦਾ ਕੀ ਬਣਦਾ? ਨਾ ਕਰੋ, ਚੰਗੇ ਬੰਦੇ ਦੀ ਗੱਲ ਕਰੋ ਤੇ ਚੰਗੀ ਸੋਚ।
ਬੜੇ ਪਿੱਛੇ ਕਰ ਬੁੱਗੇ।
ਓ ਯਾਰ, ਪਿੱਛੇ ਕਰ ਲਾ।
ਅਗਰ ਧਮੋਟ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਸਾਰੇ ਓਏ ਬੇਬੇ, ਬੜੇ ਕੰਮ ਮੋਟਰਸਾਈਕਲ ਕੋਈ ਕਰ ਗਿਆ। ਆਇਆ ਬਸ ਆਇਆ ਕਿੱਥੇ ਖੜੇ ਬੜਾ ਇੰਨੀ ਬਹੁਤ ਦੂਰ ਜਾਣਗੇ। ਦੱਸ ਕਿੰਨੀ ਦੂਰ ਜਾਣਗੇ?
ਕੋਈ ਨਹੀਂ ਵੀਰੇ, ਬਣਾ ਦਾਂਗੇ ਵੀਡੀਓ। ਐਤਵਾਰ ਨੂੰ ਆ ਕੇ ਮੈਂ ਫਿਰ ਤੇਰੀ ਗੱਲਬਾਤ ਵੀ ਕਰ ਲੂੰਗਾ ਤੇਰੇ ਨਾਲ, ਸਾਰੀ ਬਣਾ ਦੂੰਗਾ ਵੀਡੀਓ। ਤੇ ਇਸ ਤੋਂ ਬਾਅਦ ਮੈਂ ਨਾਲ ਦੀ ਨਾਲ ਭਾਡਿਆ ਵੀ ਜਾਣਾ।
ਉਹ ਦੇਖ ਲਾ ਓਏ, ਸੰਗ ਦਾ ਲਾਉਣੀ ਆ। ਉਹ ਸੰਗ ਤੇਰਾ ਫੋਨ ਤਾਂ ਦੇਖਦਾ ਹੀ ਆ ਰਾਤ ਨੂੰ ਕੀ ਫੋਨ ਆ, ਫੇਰ ਫੋਨ ਤੇ ਆ ਜਾਣੀ ਆ ਤੈਨੂੰ। ਚੱਕ ਕਰ।
ਲਓ ਜੀ, ਦੋ ਖੜੋ ਖੜੋ ਫਿਰ ਮੈਂ ਇਕੱਠੇ ਹੀ ਕਰਦਾ ਫੋਟੋ। ਸਾਰੇ ਇੱਕ ਵਾਰ ਇਕੱਠੇ ਕਰਾ ਲਓ ਨਾ ਫੋਟੋ।